ਜੇ ਪਿੰਡੋਂ ਘਰੋਂ ਘਰੀ ਨਹੀਂ ਗਏ ਤਾਂ ਭਰਾਵੋ ਅੱਜ ਜਾਓ, ਲੋਕਾਂ ਨੂੰ ਸਮਝਾਓ ਵੀ ਸਾਨੂੰ ਇਸ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ, ਤਾਂ ਕਿ ਜਿਹੜੇ ਬਾਨਵੇਂ ਉੱਤੇ ਗੁੰਗੇ ਆਪਾਂ ਚੁਣ ਕੇ ਭੇਜੇ ਆ, ਕੋਈ ਕਿਸੇ ਮੁੱਦੇ ਤੇ ਨਹੀਂ ਬੋਲ ਰਿਹਾ, ਵਿਰੋਧੀ ਧਿਰਾਂ ਸਾਰੀਆਂ ਚੁੱਪ ਨੇ, ਇਹ ਨੌਜਵਾਨ ਸਾਡੇ ਹੱਕਾਂ ਦੀ ਗੱਲ ਹਿੱਕ ਠੋਕ ਕੇ ਰੱਖ ਸਕੇ, ਤਾਂ ਇਹ ਨੌਜਵਾਨ ਦਾ ਜਿੱਤਣਾ ਬੜਾ ਜ਼ਰੂਰੀ ਹੈ। ਸਾਰੀ ਸੰਗਤ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਮਾਨ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਲੱਖਾ ਸਿਧਾਣਾ ਜੀ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸਟੇਜ ਤੇ ਬੀਬੀ ਨਵਜੋਤ ਕੌਰ ਜੀ ਲੰਬੀ, ਸੰਤ ਬਾਬਾ ਈਸ਼ਰ ਸਿੰਘ ਜੀ ਬੁੰਗਾ ਮਸਤੂਆਣਾ ਦਮਦਮਾ ਸਾਹਿਬ ਤੋਂ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਸਮਾਂ ਥੋੜਾ ਹੋਣ ਕਰਕੇ ਟਾਈਮ ਨਹੀਂ ਦੇ ਸਕਦੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਉਮੀਦਵਾਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਪੰਥਕ ਜਥੇਬੰਦੀਆਂ ਵੱਲੋਂ ਚੋਣ ਮੈਦਾਨ 'ਚ ਉਤਾਰੇ ਗਏ ਨੇ, ਉਹਨਾਂ ਨੂੰ ਜੋ ਵੀ ਆਪਣੇ ਵਿਚਾਰ ਤੁਹਾਡੇ ਨਾਲ ਅੱਗੇ ਸਾਂਝੇ ਕਰਨਗੇ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਾਰਟੀ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਬਰਨਾਲੇ ਦੇ ਸਾਡੇ ਮੋਤਬਾਰ ਪਰਿਵਾਰ, ਆਪ ਜੀ ਸਾਰਿਆਂ ਨੂੰ, ਪਾਰਟੀ ਦੇ ਪ੍ਰਧਾਨ ਸਾਹਿਬ ਨੂੰ, ਸੰਤ ਬਾਬਾ ਈਸ਼ਰ ਸਿੰਘ ਜੀ ਨੂੰ, ਆਪ ਜੀ ਸਾਰਿਆਂ ਨੂੰ ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰੀ ਗੱਜ ਕੇ ਗੁਰੂ ਮਹਾਰਾਜ ਦੀ ਫਤਿਹ ਦਾ ਅਰਜ਼ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਰਾਤ ਦੀ ਖਬਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਡੇਰਾ ਬਾਬਾ ਨਾਨਕ ਤੋਂ ਚੋਣ ਲੜ ਰਹੀ ਹੈ, ਬੜੇ ਸੀਨੀਅਰ ਆਗੂ ਨੇ ਉਸ ਪਾਰਟੀ ਦੇ, ਜਿਨ੍ਹਾਂ ਦੀਆਂ ਗੱਡੀਆਂ 'ਚ ਐਡੀ ਜ਼ਿਆਦੀ ਸ਼ਰਾਬ ਲੱਦੀ ਹੋਈ ਫੜੀ ਗਈ ਹੈ। ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੇ ਇਸ ਚੋਣ ਮੁਹਿੰਮ 'ਚ ਆਪ ਦਾ ਦਿਨ ਰਾਤ ਦਿੱਤਾ ਹੈ। ਮੇਰਾ ਸੀਸ ਤੁਹਾਡੇ ਅੱਗੇ ਝੁਕਦਾ ਹੈ। ਮੈਂ ਤੁਹਾਡੇ ਤੋਂ ਕੱਲੀ ਕੱਲੀ ਗੱਲ ਦੀ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਵਾਧਾ ਘਾਟਾ ਕੁਝ ਕਿਹਾ ਗਿਆ ਹੋਵੇ, ਪਰ ਤੁਸੀਂ ਸਾਰਿਆਂ ਨੇ, ਸਾਰੀ ਪਾਰਟੀ ਨੇ ਰਲ ਮਿਲ ਕੇ ਜਿਹੜਾ ਮੈਨੂੰ ਸਤਾਈ ਸਾਲਾਂ ਦੀ ਉਮਰ ਤੇ ਮੌਕਾ ਦਿੱਤਾ, ਮੈਂ ਭੁੱਲ ਨਹੀਂ ਸਕਦਾ। ਅਸੀਂ ਸਾਰਿਆਂ ਨੇ ਰਲ ਮਿਲ ਕੇ, ਮੈਂ ਸਮਝਦਾ, ਇਤਿਹਾਸ ਸਿਰਜਣ ਵਾਲੀ ਇੱਕ ਲਹਿਰ ਖੜੀ ਕੀਤੀ ਹੈ, ਆਪਣਾ ਮੂਲ ਪਹਿਚਾਨ।
ਸਾਧ ਸੰਗਤ ਜੀ, ਸੋਚੋ ਕਿੱਥੇ ਉਹ ਲੀਡਰ, ਉਹ ਪਾਰਟੀਆਂ ਜਿਨ੍ਹਾਂ ਨੂੰ ਨਸਲਕੁਸ਼ੀ ਕਰ ਕਰਕੇ ਕਰ ਕਰਕੇ ਹੁਣ ਤੱਕ ਸੁਰਤ ਨਹੀਂ ਆਈ, ਗਲਾਂ 'ਚ ਟਾਇਰ ਪਏ ਬੇਗੁਨਾਹ ਸਿੱਖਾਂ ਦੇ, ਬੱਚਿਆਂ ਦੇ, ਬੀਬੀਆਂ ਦੇ, ਉੱਥੇ ਨਸਲਕੁਸ਼ੀ ਕੀਤੀ ਚੁਰਾਸੀ 'ਚ। ਅੱਜ ਚੋਣ ਲੜਨ ਵਾਸਤੇ, ਵੋਟਾਂ ਲੈਣ ਵਾਸਤੇ ਘਰ ਘਰ ਤੱਕ ਸ਼ਰਾਬ ਪਹੁੰਚਦੀ ਕਰਦੇ ਐ, ਭੁੱਕੀ ਪਹੁੰਚਦੀ ਕਰਦੇ ਐ, ਚਿੱਟਾ ਪਹੁੰਚਦੀ ਕਰਦੇ ਐ। ਸਾਧ ਸੰਗਤ ਜੀ, ਜਿਹੜਾ ਇਹ ਅਰਵਿੰਦ ਕੇਜਰੀਵਾਲ ਹੈ, ਕਹਿੰਦਾ ਜੀ ਪ੍ਰਧਾਨ ਸਾਹਿਬ, ਇਹ ਕਹਿੰਦੇ ਕਿ ਜੀ ਸਾਡਾ ਤਾਂ ਜੀ ਮਫਲਰ ਦੇਖੋ ਢਾਈ ਸੌ ਰੁਪਏ ਦਾ ਪਾਟਿਆ ਹੋਇਆ, ਇੱਕ ਇੱਕ ਸੀਟ ਤੇ ਦਸ ਦਸ ਕਰੋੜ ਰੁਪਈਆ ਖਰਚ ਕਰ ਰਿਹਾ ਇਹ। ਤੁਸੀਂ ਇਹ ਦੇਖੋ ਕਿ ਇਹ ਸਾਰਾ ਪੈਸਾ ਇਹ ਤੁਹਾਡੇ ਘਰਾਂ 'ਚ ਨਸ਼ਾ ਪਹੁੰਚਦਾ ਕਰ ਕਰਕੇ ਇਹ ਸਰਮਾਇਆ ਇਕੱਠਾ ਕਰਦੇ ਆ, ਫੇਰ ਚੋਣ ਲੜਦੇ ਆ। ਪਰ ਅਕਾਲੀ ਦਲ ਅੰਮ੍ਰਿਤਸਰ ਦੇ ਇਹਨਾਂ ਜੁਝਾਰੂ ਵੀਰਾਂ ਨੇ, ਆ ਬੀਬੀਆਂ ਮਾਤਾਵਾਂ ਭੈਣਾਂ ਨੇ ਐਤਕੀ ਇਤਿਹਾਸ ਸਿਰਜਿਆ ਜਿਵੇਂ ਅਸੀਂ ਚੋਣ ਲੜੀ ਹੈ। ਅਸੀਂ ਬੱਚਿਆਂ ਨੂੰ ਬੱਚਿਆਂ ਦੀ ਜ਼ਿੰਦਗੀ ਦੇਣ ਵਾਸਤੇ, ਆਪ ਦੀਆਂ ਨਸਲਾਂ ਨੂੰ ਬਚਾਉਣ ਵਾਸਤੇ ਲੜਾਈ ਲੜੀ ਹੈ। ਇਹ ਬਹੁਤ ਵੱਡੀ ਲੜਾਈ ਹੈ। ਮੈਂ ਸਮਝਦਾ ਕਿ ਅਸੀਂ ਸਾਰੇ ਇੱਕ ਪਰਿਵਾਰ ਹੋ ਕੇ ਇਤਿਹਾਸ ਸਿਰਜਾਂਗੇ।
ਤੇ ਮੁਸਲਮਾਨ ਭਰਾਵਾਂ ਨੂੰ ਸਲਾਮ ਅਲੈਕਮ, ਜਿਹਦਾ ਮਤਲਬ ਹੈ ਕਿ ਇਹ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਔਰ ਜਿੰਨਾ ਚਿਰ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਮੈਂ ਕਿਸੇ ਦਾ ਧਰਮ, ਕਿਸੇ ਦੀ ਜਾਤ ਜਾਂ ਹੋਰ ਕੁਝ ਦੇਖ ਕੇ ਤੁਹਾਡੇ ਕੰਮ ਨਹੀਂ ਕੀਤੇ ਹੈਗੇ। ਆ ਜਿਹੜੀਆਂ ਤਾਰਾਂ ਉੱਤੇ ਜਾਂਦੀਆਂ, ਦੋ ਹਜ਼ਾਰ ਸਤਾਈ ਤੱਕ ਇਹ ਧਰਤੀ ਦੇ ਥੱਲੇ ਚਲੀਆਂ ਜਾਣਗੀਆਂ। ਤੁਹਾਡਾ ਫਰਿੱਜ, ਤੁਹਾਡਾ ਮਸ਼ੀਨਾਂ ਉਹ ਕਦੇ ਫੁੱਕਣ ਨਹੀਂ ਦੇਣ ਦੇਵਾਂਗੇ। ਫਿਰ ਇੱਕ ਸਪੈਸ਼ਲ ਹਸਪੀਟਲ ਜਿਹਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ, ਪੀਜੀਆਈ ਦੇ ਬਰਾਬਰ ਦਾ ਹਸਪੀਟਲ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਹਸਪੀਟਲ ਦੇ ਨਾਲ ਹੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹਰੇਕ ਕੈਂਸਰ ਦੇ ਮਰੀਜ਼ ਨੂੰ ਸਾਢੇ ਤਿੰਨ ਲੱਖ ਰੁਪਈਆ ਦਿੱਤਾ। ਜਿਹੜੇ ਵੀ ਲੰਗੜੇ ਸੀ ਜਾਂ ਜਿਨ੍ਹਾਂ ਨੂੰ ਸੁਣਦਾ ਨਹੀਂ ਸੀ, ਜਿਨ੍ਹਾਂ ਨੂੰ ਦਿਖਦਾ ਨਹੀਂ ਸੀ, ਉਹਨਾਂ ਨੂੰ ਵੀ ਇਹੋ ਜਿਹੇ ਜੰਤਰ ਦਿੱਤੇ ਹੈ ਜਿਹਦੇ ਨਾਲ ਉਹ ਹੁਣ ਸੁਣ ਸਕਦੇ ਹੈ, ਸੋਟੀ ਫੜ ਕੇ ਫਿਰ ਸਕਦੇ ਹੈ ਔਰ ਟਰਾਈਸਾਈਕਲ ਦੇ ਉੱਤੇ, ਬੈਟਰੀ ਵਾਲੇ ਦੇ ਉੱਤੇ ਜਿੱਥੇ ਜਾਣਾ ਹੁੰਦਾ ਚਲੇ ਜਾਂਦੇ ਹੈ।
ਸੋ ਕਿਸੇ ਨੂੰ ਨਾ ਨਹੀਂ ਕੀਤੀ ਹੈ, ਬਰਨਾਲੇ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇੱਥੇ ਹਸਪੀਟਲ ਮੁਕੰਮਲ ਤੌਰ ਤੇ ਬਣ ਗਿਆ, ਸਾਰੇ ਰਾਜਸਥਾਨ, ਹਰਿਆਣੇ, ਜੰਮੂ ਕਸ਼ਮੀਰ, ਹਿਮਾਚਲ ਤੋਂ ਇੱਥੇ ਮਰੀਜ਼ ਆਉਣਗੇ, ਇੱਥੇ ਹੋਟਲ ਬਣਨਗੇ, ਦੁਕਾਨਾਂ ਬਣਨਗੀਆਂ, ਵਪਾਰ ਹੋਊਗਾ ਔਰ ਨੌਕਰੀਆਂ ਮਿਲਣਗੀਆਂ। ਤੁਹਾਨੂੰ ਪਤਾ ਹੈ ਇਸ ਦੀਵਾਲੀ ਦੇ ਉੱਤੇ ਸਾਰਿਆਂ ਨੂੰ ਕਿੰਨੀ ਨਿਰਾਸ਼ਤਾ ਰਹੀ ਹੈ, ਕਿਉਂ ਕਰਕੇ ਝੋਨਾ ਅੱਜ ਵੀ ਨਹੀਂ ਵਿਕ ਰਿਹਾ ਮੰਡੀਆਂ ਦੇ ਵਿੱਚ। ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਸ ਨੇ ਝੋਨਾ ਚੱਕਣ ਤੋਂ ਨਾ ਕਰ ਦਿੱਤੀ ਹੈ। ਨਵੀਂ ਫਸਲ ਬੀਜੀ ਜਾ ਰਹੀ ਹੈ ਕਣਕ, ਪਰ ਨਾ ਡਾਈ ਹੈ ਨਾ ਯੂਰੀਆ ਦੇ ਰਹੀ ਹੈ, ਜਿਹਦਾ ਮਤਲਬ ਹੈ ਕਿ ਪੰਜਾਬ ਦੀ ਮਾਲੀ ਹਾਲਤ ਨੂੰ ਖਰਾਬ ਕਰਨਾ। ਅਸੀਂ ਬੜੇ ਚਿਰ ਦੇ ਕਹਿ ਰਹੇ ਹਾਂ ਕਿ ਵਪਾਰ
ਉਹਨਾਂ ਦਾ ਸਵਾਗਤ ਕਰੋ ਅਤੇ ਤੁਸੀਂ ਇਹਨਾਂ ਪਾਰਟੀਆਂ ਬਾਰੇ ਦੇਖ ਲਿਆ, ਆਉਣ ਵਾਲੀ ਵੀਹ ਤਰੀਕ ਨੂੰ ਆਪਣੇ ਆਪਣੇ ਦੋਸਤ ਮਿੱਤਰਾਂ ਨੂੰ ਬੇਨਤੀ ਕਰਕੇ ਸਰਦਾਰ ਗੋਬਿੰਦ ਸਿੰਘ ਸੰਧੂ ਨੂੰ ਵੋਟ ਪਾਉਣ ਦੀ ਅਪੀਲ।
ਤੁਹਾਡੀ ਆਪਣੀ ਕਾਮਯਾਬੀ ਹੋਵੇਗੀ, ਹਲਕੇ ਬਰਨਾਲੇ ਦੀ ਕਾਮਯਾਬੀ ਹੋਵੇਗੀ। ਵਿਧਾਨ ਸਭਾ ਹਲਕੇ ਬਰਨਾਲੇ ਦੀ ਜਿਮਨੀ ਚੋਣ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਮੂਹ ਜਥੇਬੰਦੀਆਂ ਦੇ ਸਰਬ ਸਾਂਝੇ ਉਮੀਦਵਾਰ ਸਰਦਾਰ ਗੋਬਿੰਦ ਸਿੰਘ ਸੰਧੂ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਬਾਲਟੀ ਹੈ ਮੇਰੇ ਵੀਰੋ। ਸੋ ਆਉਣ ਵਾਲੀ ਵੀਹ ਤਰੀਕ ਦਿਨ ਬੁੱਧਵਾਰ ਨੂੰ ਵੱਧ ਤੋਂ ਵੱਧ ਬਾਲਟੀ ਦੇ ਨਿਸ਼ਾਨ ਵਾਲਾ ਬਟਨ ਦਬਾ ਕੇ ਸਰਦਾਰ ਗੋਬਿੰਦ ਸਿੰਘ।
ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਪਾਸੇ ਪਾਸੇ ਆਪਾਂ ਪਿੱਛੇ ਤੁਰੇ ਚੱਲੋ, ਕਾਹਲੀ ਨਾ ਕਰੋ। ਸਾਰਿਆਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਵੇਂ ਜਿਵੇਂ ਆਪਾਂ ਪਿੱਛੇ ਪਿੱਛੇ ਲੰਮੇ ਆਪਾਂ ਤੁਰੇ ਚੱਲੋ। ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਭਾਈ ਜੋ ਹਾਲਾਤ ਪਿਛਲੇ ਢਾਈ ਸਾਲਾਂ ਦੇ ਵਿੱਚ ਆਪਣੇ ਬਣੇ ਹੋਏ ਆ ਤੇ ਅਸੀਂ ਵਪਾਰੀਆਂ ਨੂੰ ਹਰ ਵਕਤ ਪਤਾ ਨਹੀਂ ਕਿਹੜੇ ਗੈਂਗਸਟਰ ਦਾ ਸੁਨੇਹਾ ਆ ਜੇ ਵੀ ਇੰਨੇ ਪੈਸੇ ਦੇ ਦਿਓ, ਬਹੁਤ ਬੁਰਾ ਹਾਲ ਹੈ। ਚੈਨੀਆਂ ਸਾਡੀਆਂ ਗਲਾਂ ਦੇ ਵਿੱਚੋਂ ਮਾਤਾ ਭੈਣਾਂ ਦੀਆਂ ਪੱਟੀਆਂ ਜਾ ਰਹੀਆਂ।
ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ। ਜੈ ਸ਼੍ਰੀ ਰਾਮ। ਪਾਰਟੀ ਵਾਲਾ ਬਟਨ ਦਬਾ ਦਿਓ, ਪਾਰਟੀ ਵਾਲਾ ਬਟਨ ਦਬਾ ਦਿਓ, ਸੰਧੂ ਨੂੰ ਜਿਤਾ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ।